ਮਿੱਤਰੋ, ਕੀ ਹਾਲ ਚਾਲ ਆ? ਓਕੇ ਦੀ ਰਿਪੋਰਟ ਆ, ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਣਾ ਪੱਠੇ ਵੱਢਣ ਦਾ ਹੈਗਾ ਦੂਜਾ ਦਿਨ ਤੇ ਖੇਤ ਪਹੁੰਚ ਗਏ ਸੀ ਤੇ ਆਹ ਤੁਸੀਂ ਚੈੱਕ ਕਰ ਸਕਦੇ ਹੋ, ਓਕੇ ਦੀ ਰਿਪੋਰਟ ਆ ਤੇ ਮੌਸਮ ਵੀ ਘੈਂਟ ਆ। ਤੇ ਆਓ ਵੇਖੋ ਕਿਉਂ ਇੰਨੇ ਪੱਠੇ ਵੱਢਤੇ ਆ ਤੇ ਮੈਂ ਚਲੋ ਲੇਟ ਹੋ ਗਿਆ।
ਪੂਰੇ ਪੰਜ ਵਜੇ
ਆਹ ਵੇਖ ਲਓ, ਐਂ ਸਰੇ ਤੱਕ ਕੱਲ੍ਹ ਸਾਰੇ ਪਏ ਸੀ।
ਪੰਦਰਾਂ ਮਿੰਟਾਂ ਹੀ ਫਲ ਲਾਈ ਹਨਾ।
ਬਾ ਠਾ ਠਾ ਕਰਾ ਦੇਣੀ ਅੱਜ, ਠਾ ਠਾ।
ਔਰ ਰੇਟ ਕਰਾ ਦੇਣਾ, ਔਰ ਰੇਟ।
ਅੱਜ ਕੁੱਕੜ ਧਰਿਆ ਹੋਣਾ ਚਾਹੀਦਾ ਪਤੀਲੀ ਸ਼ਾਮ ਨੂੰ।
ਮੈਂ ਨਾ ਵਾਲੇ ਦਵਾਈ ਜਾਂਦੇ ਆ।
ਆਵੇ
ਭੈਣ ਚੋਦਾ
ਨਰਵੈਰ ਬਣਾਉਣ ਡਿਆ ਵਾ।
ਲੈ ਕਿਉਂ ਉਧਰ ਚਾਚਾ ਹੈ।
ਮਾਲ ਪੱਤਾ ਨਾਲ ਹੀ ਰੱਖੀਦਾ, ਜੇ ਚਾਹ ਪਾਣੀ ਪੀਣੀ ਤੇ ਬਲੌਗਰ ਆ ਜਾ, ਤੂੰ ਵੀ ਪੀ ਲੈ, ਆ ਜਾ।
ਨਹੀਂ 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 ਨਹੀਂ। ਲੈ ਵੀ ਭੁੱਲਰਾ, ਕਟਰ ਕਿਹੜਾ ਪਾ ਦੇ ਮਸ਼ੀਨ ਨੂੰ।
ਹਾਂ ਵੀ।
ਮੈਂ ਵੀ ਅੱਜ ਆਪਦਾ ਕਟਰ ਲੈ ਕੇ ਆਇਆ ਵੱਡਾ ਨਾਲੇ।
ਚੱਲ ਠੀਕ ਆ, ਆ ਜਾ।
ਉਹ ਛਿੱਕੂ ਪਾਉਣਾ ਅਸੀਂ ਤਾਂ
ਬਰਾਬਰ Turna ਮੇਰੇ, ਆ ਜਾ। ਬਰਾਬਰ ਤੁਰਨਾ।
ਰਹਿਣ ਦੇ, ਮੈਂ ਠੀਕ ਨਹੀਂ ਗਾ, ਮੈਂ ਐਵੇਂ ਕੋ ਹਲਾ ਕੇ ਭੇਜੂ
ਲੈ
ਬਲੌਗਰ ਦੀਆਂ ਪਸਲੀਆਂ ਅੱਗੇ ਬਲੌਗਰ ਦੀਆਂ ਦੁਖਦੀਆਂ ਨੇ, ਉਹ ਇਕੱਠੀਆਂ ਕਰਾ ਲੈਣੀਆਂ ਹੈਂ ਵੀ।
ਆਪਦਾ। ਉਹੀ ਮੇਰੇ ਤਾਂ ਅੱਗੇ ਪਸਲੀ ਹਿੱਲੀ ਪਈ ਆ।
ਉਧਰ ਆ ਢੇਰੀਆਂ ਦੇਖ ਲੈ ਮੇਰੀਆਂ, ਇਹ ਕਟਰ ਸਾਰੇ ਪਾਸੇ ਘੁਮਾਤਾ ਹੀ ਆ।
ਹੂੰ ਕਿਉਂ ਇਹਨੇ ਖੁੱਡ ਜੀ ਕੱਢ ਕੇ ਲੈ ਜਾਣੀ।
ਮਸ਼ੀਨ ਨਾਲ ਕਿੱਥੇ ਰਲ ਜੂਗਾ ਇਹ, ਔਖਾ।
ਉਹੀ ਤਾਂ ਗੱਲ ਆ।
ਨਾਲੇ ਮਸ਼ੀਨ ਇੱਕ ਮਸ਼ੀਨ ਦੀਆਂ ਪਸਲੀਆਂ ਡਾਊਨ ਆ ਨਾ ਕੰਮ ਹਨਾ।
ਉਹ ਉਹ ਵੇਖੀ ਵੇਖੀ ਵੇਖੀ। ਹਾਂ ਵੀ ਕੀ ਗੱਲ ਆ?
ਚਾਹ ਪੀ ਚਾਹ ਪੀਣੀ ਹੋਰ ਕੀ ਹੈ?
ਚਾਹ ਪੀਣੀ ਆ? ਤੁਹਾਡੇ ਚਾਹ ਪੁੱਛਣ ਦਾ ਰਿਵਾਜ ਹੈ ਨਹੀਂ ਤੁਹਾਡੇ?
ਤੇ ਯਾਰ ਪੀਲਾ, ਤੈਨੂੰ ਚਾਚੇ ਨੇ ਪੁੱਛਿਆ ਨੀ।
ਆ ਗਲ ਪੈਂਦਾ ਓਏ ਵੇਲਾ,
ਨਾ ਓਏ ਬਲੌਗਰ ਉਹ ਬਣਾਈ ਜਾਂਦਾ ਵੀਡੀਓ ਤੋਂ
ਗਲ ਪੈਂਦਾ ਤੂੰ ਮੇਰੇ ਗਲ ਪੈਂਦਾ ਯਾਰ ਇਹ ਤਾਂ। ਉਹ ਵੀ ਦਾਤੀ ਲਿਆਂਦੀ ਚਾਹੀਦੀ ਤਾਂ ਵੇਲਾ।
ਬੱਚੇ ਤੱਤੇ ਆ ਨਾ, ਉਹ ਵਾਕਈ ਗੋਲੀ ਹੋਣ ਆ ਗਿਆ।
ਆ ਸੱਤੂ ਗੋਲੀ ਆ। ਚਾ ਕੋਈ ਨਹੀਂ, ਲਦਾਉਣੇ ਆ ਲਦਾਉਣੇ ਇਹਨੂੰ ਧਮੋੜਦੇ ਆ, ਕੁਛ ਨਹੀਂ ਹੁੰਦਾ।
ਸੱਤੂ ਨੇ ਵੀ ਕਹਿਣਾ, ਸੱਤੂ ਨੂੰ ਕਹਿਣਾ ਕਹਿਣਾ ਵੱਢ ਪੱਠੇ।
ਐ ਬਹੁਤ ਕੁੱਤਾ।
ਲਓ ਵੀ ਮਿੱਤਰੋ, ਅੱਜ ਆਪਾਂ ਕੀ ਕਰਨਾ, ਅੱਜ
ਬੇਇੱਜ਼ਤੀ ਤਾਂ ਕਰਾਂਗੇ ਨਾਲੇ ਵਟਾਉਣਾ।
ਇਹਨੂੰ ਕਹ ਸਾਰੇ ਵੱਢਣੇ।
ਆਪਾਂ ਲੱਦ ਲੁੱਦ ਕੇ ਚਾਹ ਚੂ ਪੀ ਲੈਣਾ ਮੈਂ, ਤੇ ਉਦੋਂ ਬਾਅਦ ਆਪਾਂ ਪੱਠੇ ਵੱਢਦੇ।
ਚਾਹ ਪੀ ਲੈ ਚਾਹ, ਤੂੰ ਵੀ ਕਰੜਾ ਜਿਹਾ ਹੋ ਜਾ ਕਰਾ, ਫੇਰ ਹੀ ਤੈਨੂੰ ਗੱਲ ਆਉਣੀ ਹੋਵੇ ਗੱਲ।
ਨਾਲੇ ਅੱਜ ਸ਼ਾਮ ਨੂੰ ਕਾਸ਼ ਅੱਜ ਸ਼ਾਮ ਨੂੰ ਕੀ ਹੋਣਾ? ਅੱਜ ਸ਼ਾਮ ਨੂੰ ਆ ਲਾ ਦੇਣਾ ਆਪਾਂ, ਬੰਪਰ ਲਾ ਦੇਣਾ।
ਹੁਣ ਲਾਵਾਂਗੇ ਜਨਵਰੀ ਤੋਂ ਲਾਵਾਂਗੇ ਹੁਣ ਸਿੱਧਾ ਇੱਕ ਦੋ ਜਨਵਰੀ ਨੂੰ,
ਇਹ ਵੱਡਾ ਵਲੌਗ ਬਣ ਅੱਜ ਸ਼ਾਮ ਨੂੰ ਲਾਉਂਦਿਆਂ ਦਾ ਬਣਾ ਲੈਣਾ,
ਮਹੀਨਾ ਰੈਸਟ ਦੇਣੀ ਬਾਪੂ।
ਮਹੀਨਾ ਬੰਪਰ ਨੂੰ ਰੈਸਟ ਦੇਣੀ ਆ। ਐ ਤੱਤੂ ਕਹਿੰਦਾ ਦਾਤੀ ਲੈ ਕੇ ਪਹੁੰਚ ਗਿਆ। ਉਹ ਚੈੱਕ ਕਰੋ ਨਾ ਤਾਂ ਤੂੰ ਉੱਤੋਂ ਦੀ ਆਉਂਦਾ ਤਾਰ ਦੇ।
ਉਹ ਗਾਂ ਦੀ ਕਹਿ ਮੱਥੇ ਵੱਲ ਦੀ ਆਏ ਨੂੰ
ਅੱਜ ਆਪਾਂ ਬੰਪਰ ਲਾ ਦੇਣਾ ਤੇ ਕੀ ਕਰਾਉਣੀ ਆ?
ਉਹ ਵੱਡਾ ਬੰਪਰ ਲਾਉਣਾ
ਹਾਂ, ਠਾ ਠਾ ਕਰਾ ਦੇਣੀ ਆ। ਤੇ ਆਜੋ ਵੀ ਪੱਠੇ ਵੱਢ ਲਈਏ, ਗੱਲਾਂ ਹੋ ਗਈਆਂ ਬਹੁਤ। ਤੇ ਚੰਗਾ ਜੀ। ਉਹੀ ਤਾਂ ਗੱਲ ਆ, ਜਦੋਂ ਵੱਢੇ ਗਏ ਉਦੋਂ ਸੱਤੂ ਆ ਗਿਆ। ਚਾਚਾ ਕਰ ਕਰ ਕਰ।
ਚੇਲਾ ਤਾਂ ਆਉਂਦਾ ਹੀ ਆ ਗੋਰਖਨਾਥ ਦਾ।
ਹਾਂ ਤਾਂ ਤੂੰ ਕੀ ਗੱਲ ਵੀ ਤੂੰ ਬਈ ਤੇਰੀ ਅਟੈਂਡੈਂਸ ਨਹੀਂ ਪੂਰੀ ਸੀ।
ਹੈਂ ਉਹ ਜਵਾਕਾਂ ਦਾ ਟਾਈਮ ਹੋ ਗਿਆ ਸਾਢੇ ਤਿੰਨ।
ਜਵਾਏ ਦਾ ਬਹਾਨਾ ਕਿੱਥੇ ਸੀ ਇਹ?
ਹੈ।
ਇਹ ਕਿੱਥੇ ਗਿਆ ਸੀ?
ਉਥੇ ਬਾਪੂ ਦਾ ਨਹਿਰ ਕੋ ਉੱਥੇ ਸੀ।
ਉੱਥੇ ਸੀ। ਆਹੋ ਝੂਠ ਮਾਰਦਾ ਆ। ਦਵਾਵੀਏ ਆ ਗਏ, ਤੇਰੀ ਭਲੀ ਹੋ ਜੇ।
ਅੱਛਾ।
ਲੈ ਇਹਨੇ ਕਿੱਧਰ ਦਰਸ਼ਨ ਦੇ ਤੇ
ਬੰਦੇ ਬੰਦੇ ਤੇ ਬੰਦੇ ਚੜੇ ਪਏ।
ਤੇ ਬੰਦੇ ਆ ਫੜ ਦਾਤੀ, ਟਾਈਮ ਹੈ ਨਹੀਂ ਸਾਡੇ ਕੋਲੇ।
ਬਲੌਗਰ ਤੇ ਵਲੌਗਰ ਵੀ ਕਿੱਦਾਂ ਤੂੰ ਫੋਨ ਤੇ ਲੱਗਾ ਵਾ,
ਦਾਤੀ ਫੜ ਹਨਾ ਵੀ ਟਾਈਮ ਹੈ ਨਹੀਂ ਸਾਡੇ।
ਮੋਟਾ
ਅਸੀਂ ਤਾਂ ਫਿਰ ਅਸੀਂ
ਤੈਨੂੰ ਦੱਸ ਹੁਣ ਕਿੱਦਾਂ
ਹੁੰਦਾ ਜਾਂਦਾ ਤੂੰ ਵੀ।
ਅਸੀਂ ਅਸੀਂ ਤਾਂ ਫਿਰ ਸ਼ੂਟ ਵਾਲੇ ਬੰਦੇ ਆ ਨਾ।
ਉਹ ਭਰਾਵਾ, ਇਹ ਇਹਦਾ ਹਜੇ ਲੋਡ ਨਹੀਂ ਨਾ ਇਹਦੀ ਮਸ਼ੀਨ ਦੀ, ਸਿਸਟਮ
ਸੱਤੂ ਡਾਉਣ ਲੱਗੇ ਹੋਏ ਆ।
ਮੈਂ ਮੇਰੇ ਉਹ ਕਹਿੰਦਾ ਮਸ਼ੀਨਰੀ 'ਚ ਡਿਫੈਕਟ ਜਿਹਾ ਪਿਆ ਹੋਇਆ
ਖਰਾਬ ਆ।
ਪਸਲੀਆਂ ਨਵੀਆਂ ਪੈਣੀਆਂ।
ਆਪਾਂ ਤਾਂ ਕਰਕੇ।
ਉਹ ਤਾਂ ਪੁਰਜੇ ਨਵਾਂ ਪੈਣ ਵਾਲਾ।
ਹੂੰ ਕੋਈ ਨਹੀਂ, ਇੰਨੀ ਕੁ ਪਰਵਾਹ ਨਹੀਂ ਕਰੀ। ਤੂੰ ਕਿੱਧਰ ਫਿਰਦਾ ਸੀ?
ਉਹ ਮੈਂ ਛੱਡਣ ਗਿਆ ਸੀਗਾ।
ਲਓ ਵੀ ਮਿੱਤਰੋ, ਕਿੱਥੇ ਆ ਵੀ ਟੱਕ ਸਿੱਧਾ ਕਰਤਾ ਤੇ ਇੱਥੇ ਆ ਗਏ ਆ ਚੋਬਰ ਹਨਾ ਵੀ।
ਉਧਰ ਨਵੀਂ ਗੱਡੀ ਲੈ ਕੇ ਆਏ, ਨਵਾਂ ਸਾਈਕਲ ਤੇ
ਉਹ ਨਵੀਂ ਗੱਡੀ ਲੈ ਆਏ, ਨਵਾਂ ਸਾਈਕਲ, ਨਵੀਂ ਗੱਡੀ। ਕਿਉਂ ਇਹ ਗੱਡੀ ਕੀ ਕਹਿੰਦੇ ਹੁੰਦੇ ਉਹ, ਇਹ ਗੱਡੀ ਪੂਰੇ ਕੈਸ਼ ਪੇਮੈਂਟ ਤੇ ਕਢਾਈ ਗਈ ਆ।
ਮੱਛਰੇ
ਇਹ ਗੱਡੀ ਕਿਸੇ ਤਸਕਰਾਂ ਦੀ ਆ, ਐਂ ਕਹਿੰਦਾ ਹੁੰਦਾ ਨਾ। ਕੀ ਮੰਨੀਏ ਨਾ ਨਾ ਮੰਨੀਏ।
ਬਘੇਲ ਸਿੰਘ ਜੀ ਜਾਂਦੇ ਪਏ ਨੇ।
ਕਿੱਥੇ ਆ
ਉਹ ਸੜਕ ਤੇ
ਉਹ ਜਾਂਦਾ ਉਹ ਗੇਲ?
ਐ ਨੂੰ ਆਊਗਾ।
ਨਹੀਂ, ਮੈਨੂੰ ਨਹੀਂ ਲੱਗਦਾ ਇਹਨੂੰ ਆਊਗਾ।
ਤੋਰਦਾ ਵਾਲਾ ਕਿੱਧਰ ਜਾਂਦਾ? ਉਹ ਏਡੀ ਕੁ ਹੋਵੇ ਭੈਣ ਚੋ, ਰੇਤਾ ਦੀ ਭਰ ਲਿਆਵੇ ਦਰਿਆ ਚੋਂ ਤੇ ਲੈ ਜੇ।
ਹਾਂ, ਇੱਡੀ ਕਰੀਤਾ ਗਿਆਰਾਂ ਨਹੀਂ ਦਸ ਆ ਸੱਚ, ਦਸ ਹੀ ਆ।
ਦਸ ਫੁੱਟੀ ਆ, ਦਸ ਦਸ ਤੋਂ ਵੀ ਘੱਟ ਆ। ਕਿਉਂਕਿ ਭਲਾ ਕਿਵੇਂ,
ਉਹ ਦੀ ਨੀ ਮਿੱਤਰੋ ਟਰਾਲੀ ਟਰਾਲੀ ਉਹ ਵੇ।
ਭਲਾ ਕਿਵੇਂ ਇਹ ਮੈਨੂੰ ਦਸ ਤੋਂ ਵੀ ਘੱਟ ਆ।
ਹੂੰ ਹੂੰ
ਭਲਾ ਕਿਵੇਂ? ਉੱਤੋਂ ਖੁੱਲੀ, ਥੱਲੋਂ ਭੀੜੀ ਇਹਦੀ ਇਹਦੀ ਭੀੜੀ ਆ ਥੱਲੋਂ, ਵੇਲੇ ਕੀ ਭੀੜੀ ਤੇ ਟਰਾਲੀ ਭੀੜੀ ਆ ਥੱਲੋਂ ਵੇਲੇ ਵੇਲੇ।
ਲਓ ਵੀ ਮਿੱਤਰੋ, ਓਕੇ ਦੀ ਰਿਪੋਰਟ ਆ ਤੇ ਠਾ ਠਾ ਹੋ ਜਾਣੀ ਅੱਜ। ਉਹ ਇੱਕ ਆਪਾਂ ਕੰਮ ਗਲਤ ਕਰ ਲਿਆ, ਇਹਦੀ ਵਾਇਰਿੰਗ ਨਾ ਅੰਦਰ ਕਰੀਏ ਲਾਈਟਾਂ ਵਾਲੀ ਆ ਉੱਪਰ,
ਇਹ ਲਾ ਦੇਣੀ।
ਉਹ ਲਾ ਦੇਣੇ।
ਕਿਹੜੀਆਂ ਆਂਦੀਆਂ ਕਹਿੰਦੀਆਂ ਤਾਰਾਂ ਕਿੱਥੇ ਦੀਆਂ?
ਹਾਂ, ਆ ਵੀ ਦੀਂਦੀਆਂ ਉੱਪਰ ਨਾ।
ਆਹਾ ਆਹਾ
ਯਾਰ ਸਪੀਕਰ ਕਿੱਥੇ ਆ?
ਕਿੱਥੇ ਆ?
ਹਾਂ ਹਾਂ,
ਤੇ ਫਿਰ ਕੀ ਆ, ਆਹ ਰਹਿੰਦੀ ਆ।
ਤੇ ਤੂੰ ਲਾਉਣੀ ਕਿਹਦੀ ਆ?
ਇਹ ਡਾਊਨ ਸੀਲਿੰਗ ਹੀ ਹੈ ਨਹੀਂ ਇੱਥੇ।
ਉਹ ਤਾਂ ਆ ਜਾਣੀ ਡਾਊਨ ਸੀਲਿੰਗ,
ਆਹ ਲਾਉਣੀਆਂ ਇਹ ਛੇ ਲਾਉਣੀਆਂ ਹਿੱਸੇ ਤੇ,
ਮਤਲਬ
ਛੇ ਲਾਈਟਾਂ ਥੱਲੇ ਐ ਲੰਬੀਆਂ,
ਇਕੱਠੀਆਂ ਤੇ ਉਹਦੇ ਨਾਲ ਕੀ ਹੋ ਜਾ?
ਚਾਨਣ ਹੋਊਗਾ, ਹੋਰ ਸਾਲਿਆ ਕੀ ਹੋਊਗਾ?
ਤੇ ਇਹਦਾ ਚਾਨਣ ਥੋੜਾ
ਬਾਹਰ ਲਾਈਟ ਹੂੰ
ਤੇ ਹੋਰ ਨਹੀਂ ਕੋਈ ਲੱਗੀਆਂ। ਸ਼ਾਬਾਸ਼,
ਛੇ ਜਾਂ ਅੱਠ, ਪੰਜ ਛੇ ਹਜ਼ਾਰ ਦੀਆਂ ਕੱਲੀਆਂ ਲਾਈਟਾਂ ਹੀ ਲੱਗ ਜਾਣੀਆਂ।
ਆਰਾਮ ਨਾਲ ਲੱਗ ਜਾਣੀ ਆ।
ਜੋ ਬਾਹਰ ਲਾਈਟਾਂ ਲਾ ਰਹੀ ਆ ਬਾਰਾਂ ਬਾਰਾਂ ਚੌਦਾਂ ਚੌਦਾਂ।
ਹੂੰ ਫੋਨ ਆ ਗਿਆ ਮੈਨੂੰ ਫੋਨ। ਕੋਈ ਮਤਲਬ ਕੋਈ ਨਸ਼ੀ ਟੱਕਰ ਗਿਆ ਸੀ, ਸਾਨੂੰ ਬੁੱਤ ਬਣਾ ਕੇ ਕੁੱਟਣ ਲੱਗੇ ਆ। ਤੋ ਸੱਤ ਮਾਰਨੀਆਂ ਸੀ, ਦੋ ਤਿੰਨ ਚਾਰ ਪੰਜ ਛੇ ਸੱਤ। ਆ ਮੰਨ ਗਿਆ ਮੰਨ ਗਿਆ ਮੰਨ ਗਿਆ ਮੰਨ ਗਿਆ।
ਦਸ ਦਿਨ ਵੀਡੀਓ ਪਾਉਣੀ ਇੱਕ।
ਲੈ ਵੀ ਕਿਉਂ ਉਹ ਕਿੱਥੇ ਪਹੁੰਚ ਗਏ?
ਕਿਹੜੀ ਵੀਡੀਓ ਦਿਖਾਉਣੀ? ਕਿਵੇਂ ਓਕੇ ਦੀ ਰਿਪੋਰਟ ਆ? ਲਾੜਾ ਉਹਦਾ ਲਾ ਓਏ ਉੱਪਰਲਾ ਤੁਰਲਾ ਕੱਢੀ ਫਿਰਦਾ।
ਲੱਗਿਆ ਨੀ।
ਲੜ ਛੋਟਾ ਰਹਿ ਗਿਆ ਸੱਜਣਾ ਅੱਜ।
ਅੱਗੇ ਕਿਹੜਾ ਵੱਡਾ ਰਹਿੰਦਾ, ਅੱਜ ਵੀ ਛੋਟਾ ਹੀ ਸੀ।
ਅੱਛਾ, ਅੱਗੇ ਵੀ ਛੋਟਾ ਹੀ ਰਹਿੰਦਾ।
ਹੂੰ।
ਅੜੀ
ਐ ਤੂੰ ਬੱਚਾ।
ਪਤਾ ਨਹੀਂ ਕੋਈ ਗਲਤ ਸਮਝੇ। ਸਲਾਂਸਰ ਦੀ ਜਾਲੀ ਲਾ ਕੇ ਸਾਫ਼ ਕਰ ਓਏ, ਕਿੰਨੀ ਮਿੱਟੀ ਪਈ ਸਾਲੇ।
ਉੱਤੋਂ ਵੱਢ ਦਈਏ, ਸਿੱਧਾ ਕਰ ਦਈਏ ਤਾਂ।
ਕਿੱਥੋਂ ਵੜਦੇ? ਆਹਾ ਵੇਖ ਕਿੱਡੀ ਮੋਟੀ ਚਾਦਰ ਲਵਾਈ ਸਾਲਿਆ।
ਆਹੋ ਓਏ, ਉੱਤੋਂ ਵੱਢ ਕੇ ਗੋਲ ਘੁੰਮਣ ਵਾਲਾ ਲਾ ਇਹਨੂੰ ਵੱਢ ਦਈਏ ਉੱਤੋਂ।
ਓਏ ਉਹ ਮਸ਼ੀਨ ਜੀ ਆਹੋ ਲਵਾ ਦਈਏ ਗੋਲ ਘੁੰਮਣ ਵਾਲਾ। ਆਵਾਜ਼ ਕਿਹੋ ਜੀ ਬਣੂ ਆਉਂਦੀ?
ਉਹੋ ਜੀ ਜੀ ਥੋੜੀ ਘੱਟ ਮੇਰਾ ਹੁਣ ਉਹ ਰੱਦਾ ਜਿਹੜਾ ਜਾਲੀ ਵਾਲਾ ਨੀ, ਵਿੱਚੋਂ ਵਿੱਚ ਜਾਲੀ ਹੁੰਦੀ
ਕਿਵੇਂ ਵਿੱਚ ਜਾਲੀ ਵਾਲਾ?
ਸੋਲੈਂਡ ਵਾਲੀ, ਵਿੱਚ ਜਾਲੀ ਪਾਇਪ ਵਾਲੀ।
ਹੂੰ।
ਉਹ ਸੀਟੀ ਵੀ ਮਾਰਦਾ, ਟਰਬੋ ਹੀ ਲੱਗੂ।
ਉਹ ਨਹੀਂ, ਇਹ ਮੇਰਾ ਤਾਂ ਇਰਾਦਾ ਇਹਨੂੰ ਇਹ ਤਾਂ ਵੈਸੇ ਇੱਥੇ ਸਹੀ ਆ।
ਇਹ ਤਾਂ ਵੈਸੇ ਕਵਾੜ ਸੁੱਟਣ ਵਾਲਾ ਕਰਤਾ ਪਾਉਣ ਕਰਕੇ।
ਉਹ ਆਖੇ ਜਿੰਨਾ ਕਸਾ ਪਰ ਇੰਨਾ ਹੋਇਆ ਇੱਕ ਹਾਲ।
ਰੰਗ ਤੂੰ ਨਹੀਂ ਡਾਇਆ ਸੀ ਤੇ ਮੈਂ ਉੱਡਣ ਲਾਤਾ, ਉੱਤੋਂ ਉਡਾਉਣ ਲਾਤਾ।
ਕਿੱਥੋਂ ਉੱਡਣ ਲੱਗ? ਮੈਂ ਤਾਂ ਚੱਲ ਕੀ ਡਾਉਣਾ, ਮੈਂ ਕਿਹੜਾ ਇੰਨਾ ਕੱਢਦਾ ਟਰੈਕਟਰ, ਤੈਨੂੰ ਪਤਾ ਮੇਰੇ ਤਾਂ ਚਲਾਈ ਬਹੁਤ ਘੱਟ ਆ।
ਆਵੇ ਵਿਚਾਲੇ ਮਾੜਾ ਮਾੜਾ ਉੱਡਣ ਲੱਗ ਪਿਆ, ਮਾੜਾ ਮਾੜਾ ਜਿਹਾ ਫਿੱਕਾ ਪੈ ਗਿਆ।
ਕਿੱਥੋਂ? ਓਏ ਆ ਤਾਂ ਧੁੱਪ ਦੀ ਰੋਸ਼ਨੀ ਆ, ਉਧਰੋਂ ਪਤਾ ਲੱਗੂ।
ਨਹੀਂ ਨਹੀਂ,
ਖੜ ਜਾ ਓਏ, ਪੈਰ ਪਰੇ ਅਗਦਾਤੀ ਪਰੇਗਾ।
ਇੱਥੇ ਹੀ ਉੱਡਿਆ। ਹੋਰ ਕਿੱਥੇ ਹੀ ਉੱਡਿਆ?
ਕਿੱਥੋਂ ਉੱਡਿਆ ਉਹ?
ਉੱਡਿਆ ਨੀ ਇੱਕ ਅੱਧੀ ਥਾਂ ਯਾਰ। ਕੋਈ ਨੀ, ਖੜ ਤੂੰ ਦੋ ਕੁ ਦਿਨ ਹੋਰ ਵੇਖੀ ਉੱਡਦਾ ਕਿਵੇਂ।
ਓਏ ਪਤਾ ਬਣਾਇਆ ਸੀ ਇਹ ਪਤਾ। ਇਹ ਤੂੰ ਆਪ ਹਿਸਾਬ ਲਾ, ਮੇਰਾ ਕਿੰਨਾ ਟਾਈਮ ਹੋ ਗਿਆ ਮੈਨੂੰ ਸਲਾਂਸਰ ਲਿਆਂਦੇ ਨੂੰ, ਉਦੋਂ ਦਾ ਲਿਆਂਦਾ ਤੇ ਰੰਗ ਵੇਲਾ ਆਪਾਂ ਸਪਰੇਅ ਵੀ ਨਹੀਂ ਇੱਕ ਵੀ ਨਹੀਂ ਕੀਤੀ, ਰੀਜਨਲ ਰੰਗ ਹੀ ਆ ਨਾਲ ਦਾ।
ਜੇ ਦੋ ਕੁ ਗੇੜੇ
ਉਹ ਇਹ ਦੱਸਾਂ ਕਾਹਤੋਂ ਨਹੀਂ ਉੱਡਦਾ? ਜਿਹੜੀ ਆਹ ਪੈਪ ਆ ਉੱਪਰਲੀ, ਆਵੇ ਆਵੇ ਟੱਕ ਲੱਗੇ ਨੇ, ਇਹ ਵੱਢ ਕੇ ਮੋਟੀ ਲਵਾਈ ਸੀ ਇਸੇ ਕਰਕੇ, ਕਿਉਂਕਿ ਹਮੇਸ਼ਾ ਰੰਗ ਇੱਥੇ ਹੀ ਉੱਡਦਾ ਸ਼ੁਰੂ ਤੋਂ।
ਡਾਵਾਂਗੇ ਪੁੱਤ, ਖੜ। ਵੇਖੀ ਉੱਡਦਾ ਕਿਵੇਂ, ਦੋ ਦਿਨ ਖੜ,
ਉਹ ਚੱਲ ਭਲਾ ਟਾਈਮ ਲਾ ਕੇ ਉੱਡੇ, ਪਰ ਇੰਨਾ ਤੂੰ ਇੱਕ ਗੱਲ ਵੇਖ, ਨਹੀਂ ਤਾਂ ਆਪਾਂ ਦੂਜਾ ਲਿਆਈਏ ਜਿਹਦੀ ਆ ਪਾਂਕ ਜੀ ਲੰਮੀ ਹੁੰਦੀ ਆ, ਉਹ ਉਹ ਹੁੰਦਾ ਛੇਤੀ ਉੱਡਦਾ, ਇਹਦਾ ਇੰਨੀ ਛੇਤੀ ਰੰਗ ਨਹੀਂ ਉੱਡਿਆ।
ਦੋ ਦਿਨ
ਆ ਲੱਡੂ ਜੇ ਕੱਲੇ ਨਟਾਂ 'ਚ ਹੀ ਕੱਸਤੇ ਹੋਏ
ਥੋੜੇ ਲੱਡੂ
ਡੱਡੂ ਜੇ
ਲੱਡੂ ਨਾਟ ਨਾਟ ਕੱਸੇ ਆ, ਪੇਚ ਮਾਰੇ, ਪੇਚ ਮਾਰੇ ਮਾੜੇ ਮਾੜੇ, ਨਿੱਕੇ ਨਿੱਕੇ ਮਾਰੇ,
ਤੇ ਬਾਹਰ ਨਹੀਂ ਆਏ ਆ? ਉਹੀ ਕਹਿੰਦਾ ਬਾਹਰ ਨਹੀਂ ਆਏ, ਲੈਂਦੇ ਤਾਂ ਨਹੀਂ।
ਇੱਕ ਇੱਕ ਮਾਰੇ ਹਜੇ, ਦੋ ਦੋ ਮਾਰਨੇ, ਹਲਾਈ ਨਾ ਜੇ ਹੱਲ ਗਿਆ।
ਤੇ ਇੱਕ ਇੱਕ ਕਾਹਤੋਂ ਲਾਏ?
ਓਏ ਹਜੇ ਮਾਰਨੇ, ਪੇਚ ਘਟ ਗਏ।
ਅੱਛਾ ਲੈ ਵੀ ਮਿੱਤਰਾ, ਕੰਮ ਤੁਸੀਂ ਚੈੱਕ ਕਰ ਸਕਦੇ ਆ, ਕੰਮ ਹੀ ਪੂਰਾ ਸਫਾਈ ਨਾ ਕਰਨਾ। ਆਹ ਨਹੀਂ ਕਦੇ ਵਰਤੀ ਜਦੋਂ ਦਾ ਲਿਆਂਦਾ ਕਿ ਵਰਤੀ ਆ?
ਠੀਕ
ਆਹ ਫਰੀ ਕੀਤੀ ਪਈ ਸਾਲਿਓ।
ਤੇ ਫ੍ਰੀ ਹੁੰਦੀ ਆ। ਨਹੀਂ ਸੱਚੇ ਵਿੱਚੋਂ ਕੱਢੀ ਹੋਈ।
ਮੈਂ ਵੀ ਕਹਾਂ ਇੰਨੀ ਫਰੀ ਥੋੜੀ ਹੁੰਦੀ ਇਹ।
ਹੂੰ, ਪੱਕੀ ਪੱਕਾ ਅੰਦਰੋਂ ਗੇਅਰ ਪਾ ਕੇ ਕੱਢਤੀ ਸੀ।
ਸ਼ਾਬਾਸ਼
ਵਧੀਆ ਕੀਤਾ, ਨਿਕਲਦਾ ਗੇਅਰ।
ਦੱਸ ਕੰਮ ਵੇਲਾ ਇਹਦੇ।
ਕੰਮ ਸਹੀ ਆ।
ਸਹੀ ਆ, ਤੂੰ ਤਾਂ ਕਹਿਣਾ ਹੀ ਆ, ਤੂੰ ਵੀ ਨਾਲ ਉਹਦੇ ਰਲ ਜਾ।
ਰਲਿਆ ਮੈਂ ਪਹਿਲੇ ਤਾਂ।
ਸ਼ਾਬਾਸ਼। ਉਹ ਮਿੱਤਰੋ
ਖੈਰ ਹੀ ਹੋਊਗਾ ਤੇਰਾ।
ਇੱਥੋਂ ਫੜੀ ਜਾਂਦਾ
ਲੱਦਣੀਆਂ ਸ਼ੁਰੂ ਕਰਤੀਆਂ, ਵੱਢ ਲਿਆ ਟੱਕ
ਉਹ ਨਹੀਂ ਆ ਡਾਲੇ ਤੇ ਰੱਖੀ ਚੱਲੋ, ਮੈਂ ਆਪੇ
ਦੋ ਖਲਾਰਾ ਪਾਈ ਜਾਏਗਾ ਫਿਰ।
ਪੂਰਾ।
ਉਹ ਨਹੀਂ ਪੈਂਦਾ।
ਚਾਚਾ ਅੱਜ ਕਿੰਨਾ ਥਾਂ ਵੱਢਿਆ ਆਪਾਂ?
ਉਹਨੇ ਕਰ ਲੈਣੇ
ਕਿੰਨਾ ਥਾਂ? ਦੋ ਕਨਾਲਾਂ?
ਤੁਰਿਆ ਸਾਈਡ ਤੇ ਰੱਖ ਦੇ ਦੋ ਕਿੱਲੇ
ਦੋ ਕਿੱਲੇ ਤਾਂ ਨਹੀਂ, ਦੋ ਕਨਾਲਾਂ ਤੋਂ ਤਾਂ।
ਇੱਕ ਗੱਲ ਤਾਂ ਥਾਂ ਰੱਖੀ ਜਾਂਦਾ, ਇੱਕ ਇੱਧਰ ਰੱਖ ਦੇ।
ਓਏ ਅੱਜ ਉਹ ਨਹੀਂ ਬਣਾਉਣੇ ਪੂਲੇ।
ਨਾ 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 ਲੱਦੀ।
ਅੱਜ ਕਿੰਨਾ ਥਾਂ ਵੱਢਿਆ ਆਪਾਂ?
ਤਿੰਨ ਕਨਾਲਾਂ ਚਾਰ।
ਚਾਰ। ਉਹੀ ਮੈਂ ਕਹਿਣਾ, ਪੀਤੂ ਚਾਚਾ ਦੋ ਹੀ ਕਹੀ ਜਾਂਦਾ। ਚਾਰ ਕਨਾਲਾਂ ਥਾਂ ਵੱਢ ਲਿਆ ਮਿੱਤਰੋ। ਫੋਨ ਫੇਰ ਆ ਗਿਆ ਮੈਨੂੰ, ਖੜ ਜਾ। ਨਾ ਨਾ, ਧੌਣ ਨਹੀਂ ਲਾਉਣੀ ਕਿਸੇ ਦੀ। ਆ ਕੀ ਚੱਕ ਲਿਆ ਆ? ਤੱਤੂ ਤੱਤੂ ਤੇ ਠੋਕ ਇਹਦੇ, ਠੋਕ ਇਹਦੇ। ਓ ਹੌਲੀ ਭਰਾਵਾ, ਮੂਤੀ ਨਹੀਂ ਕਰਨੀ ਨਾ। ਹੈਵੀ ਡਰਾਈਵਰ ਥੱਤੂ, ਦੱਸ ਗੱਲ ਕੀ ਇਹਨੂੰ, ਦੱਸ ਇਹਨੂੰ ਮਾੜਾ ਜਿਹਾ। ਦੱਸ ਇੱਧਰ ਗੱਲ ਕਰ।
ਕਾਸ਼ ਦਾ ਵੀ ਸਿਰਾ ਹੀ ਆ ਯਾਰ, ਮੈਂ ਨਾ ਵੀ
ਜੱਸਿਆ ਕਹਿ ਆ ਯਾਰ ਤੂੰ। ਲਓ ਵੀ ਮਿੱਤਰੋ, ਲੱਦ ਲਈਏ।
ਆ ਗਈ ਹੋਣੀ ਆ ਪਰ ਉਹ।
ਮਿੱਤਰਾ ਸਾਨੂੰ ਪੈ ਗਿਆ ਕੰਮ ਤੇ, ਤੋਦਾ ਕਹਿੰਦਾ ਮੈਨੂੰ ਛੱਡ ਕੇ ਫਿਰੋਜ਼ਪੁਰ। ਨਹੀਂ ਤੂੰ ਅੱਜ ਨਾ ਕਿੱਧਰ ਚੱਲਾ ਪਹਿਲਾਂ?
ਮੈਂ ਸਵੇਰੇ ਆ ਜਾਊਂਗਾ।
ਲਓ ਵੀ ਮਿੱਤਰੋ, ਕਹਿੰਦੇ ਮੋੜ ਇਹਨੂੰ, ਛੋਟਾ ਉਸਤਾਦ ਬਾਤਾ। ਬਸ ਬਸ ਬਸ, ਬ੍ਰੇਕਾਂ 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 ਦੇ ਗੇਅਰ ਕੱਢ ਕੇ ਬੰਦ ਕਰ ਦੇ, ਬੰਦ ਕਰ ਦੇ ਹੁਣ।
ਕਰਦਾ
ਸਾਲਿਆ ਸੁੱਚ ਤੋਂ ਨਹੀਂ ਹੋਣਾ, ਥੱਲੋਂ ਹੋਣਾ।
ਉਹ ਸੱਚ ਤੋਂ।
ਖੜ ਜਾ ਖੜ ਜਾ। ਕਿਵੇਂ ਤੁਹਾਨੂੰ ਲੱਗਾ ਤੁਸੀਂ?
ਬਹੁਤ ਵਧੀਆ।
ਆਹੋ ਜੀ, ਇਹ ਚਾ ਵੇਖ ਵੇਖ ਮੱਛਰਿਆ ਇਹ। ਲਓ ਵੀ ਮਿੱਤਰੋ, ਪੱਠੇ ਪੱਠੇ ਲੱਦ ਲਏ। ਚਾਚਾ ਮੈਂ ਆ ਗਿਆ, ਟੈਨਸ਼ਨ ਨਹੀਂ ਲੈਣੀ।
ਉਹ ਭਰਾਵਾ ਤੂੰ ਜਦੋਂ ਲੱਦ ਲਏ, ਹੁਣ ਤੂੰ ਆ ਗਿਆ ਵਾ ਹੁਣ।
ਵਾ ਮੂਰੇ ਹੋਏ ਟੈਂ ਲੈ ਏ ਯ ਓਏ ਪੜਸ ਹੈਡ ਸ਼ਾਟ ਸਾਲਿਆ ਜਮਾ ਮੱਥੇ ਕੋਲ ਦੀ ਲੰਘਿਆ।
ਗੇਰ ਬਦਲਣਾ ਉਹ ਵੀ ਉਹ ਬੇਲੇ ਕੇ ਰੀਸ ਨਾ ਬੱਲੇ।
ਭੱਲੇ ਕੇ ਲੱਦੀ ਲਿਆਉਂਦੇ ਬੇਲੇ ਕੇ। ਲਓ ਵੀ ਮਿੱਤਰੋ, ਟਰਾਲੀ ਅਸੀਂ ਲੱਦ ਲਈ ਪੱਠਿਆਂ ਦੀ। ਆਹ ਕੀ ਆ? ਰੁਪਈਆ ਨਿਰਾ ਕੀ ਆ ਇਹ?
ਇਹ ਪੱਠੇ ਹੋਰ ਕੀ ਆ?
ਕੀ ਆ ਕੀ ਆ? ਪੱਠੇ ਹੀ ਆ, ਪੱਠੇ ਹੀ ਆ, ਪੱਠੇ ਪੱਠੇ ਹੀ ਆ, ਪੱਠੇ ਹੀ ਆ।
ਇਹ ਪੱਠੇ ਹੀ ਆ।
ਲੱਦ ਲਿਆ ਲੱਦ ਲਿਆ। ਚਾਚੇ ਹੁਣੀ ਚਾਚੇ ਹੁਣੀ ਬਾ ਠੀਕ ਆ, ਚੱਕ ਲਾ ਚੱਕ ਲਾ, ਪੱਠੇ ਹੀ ਆ।
ਕੀ ਆ ਕੀ ਆ, ਕੱਲ ਸਪਰੇਅ ਕਰ ਦੇਣੀ ਆ।
ਆਹ ਬੰਦਾ ਜੇ ਕਿਸੇ ਨੇ ਵੇਖਿਆ ਮਿੱਤਰੋ, ਕਹਿੰਦੇ ਪੱਠੇ ਲੱਦ ਲਏ ਆ, ਓਕੇ ਦੀ ਰਿਪੋਰਟ ਆ।
ਓਕੇ ਜੀ, ਓਕੇ ਓਕੇ ਰਿਪੋਰਟ ਆ।
ਓਕੇ ਹੀ ਓਕੇ ਆ।
ਇਹ ਮੁੰਡਿਆਂ ਨੇ ਬਹੁਤ ਖੇਚਲ ਕੀਤੀ ਹੈਗੀ ਆ।
ਹਾਂ ਆ ਰਹਿ ਗਿਆ ਭੂਕਣਾ।
ਪਰਮਾਤਮਾ ਇਹਨਾਂ ਦੀ ਮਿਹਨਤ ਨੂੰ ਫਲ ਲਾਵੇ ਤੇ ਉਧਰ ਸੱਤੂ ਦਾ ਸਿਰ ਬਚਾਵੇ ਜਿਹਨੇ ਪੰਡ ਪਾਈ ਏਡੀ।
ਅੱਛਾ ਤੇਰੀ ਭਲੀ ਹੋਈ ਆ। ਵੇਖ ਲੋ ਬਈ, ਕੱਲਾ ਹੀ ਬੰਦਾ ਏਡੀ ਪੰਡ ਲੈ ਚੱਲਾ ਇਹ।
ਉਹ ਤ- ਉਹ ਕੁੜੀ ਹੋਵੇ ਉਹ ਸੰਗ। ਓਏ ਜਾ ਯਾਰ, ਉਹ ਮੁੜ ਕੇ ਉਹ ਨਾ ਬੰਨਣ ਤੋਂ।
ਉਹਨਾਂ ਪੰਡ ਨਹੀਂ ਬੰਨੀ ਜਾਂਦੀ ਉਹਨਾਂ ਤੋਂ। ਕੀ ਗੱਲ ਆ?
ਤੋੜ ਦੇ ਯਾਰ, ਤਾਂ ਸੱਤੂ ਵਰਗੀ ਰੱਸੀ ਆ ਦਲਦਰੀ ਜੀ।
ਬੜਾ ਬਈ ਹਿੰਮਤ ਮਾਰੀ ਵਾਕਈ ਜੱਸੇ, ਅੱਜ ਨਹੀਂ ਰਾਣੀ ਹੋਇਆ ਕੰਮ ਜ਼ਿਆਦਾ।
ਹਾਂ ਵੇਲਾ ਸਾਰਾ ਟੱਕ ਅੱਗੇ ਕੱਲ ਵੱਟ ਤੱਕ ਰੱਖਿਆ ਹੀ ਆ, ਅੱਜ ਆਪਾਂ ਸਾਰਾ ਵੱਟ ਇਧਰੋਂ ਕਿੰਨਾ ਲੈ ਗਏ ਆਪਾਂ।
ਹੂੰ ਹਿੰਮਤ ਨਾਲ।
ਕੱਲੂ ਇਹੀ ਟਾਈਮ ਆ ਗਏ ਤੇ ਕੱਲੂ ਹੈ ਵਿਰਲੇ ਆ ਪੱਠੇ।
ਉਹ ਤਾਂ ਥਾਂ ਹੀ ਕੁਛ ਵੀ ਨਹੀਂ ਗਾ ਹੁਣ ਤਾਂ।
ਕੱਲ ਨੂੰ ਵਿਰਲੇ ਆ।
ਹਾਂ,
ਇਹ ਤੇ ਕੁਛ ਉਹ ਟਰਾਂਸਫਾਰਮ ਨਾਲ ਪਾਵਾਂਗੇ।
ਨਹੀਂ ਨਹੀਂ, ਕੱਲੂ ਆ ਵੱਢਣੀ ਆ।
ਮੇਰੀ ਗੱਲ ਸੁਣ, ਇੱਕ ਇੱਥੇ ਵੰਗਾ ਪਾ ਲਿਓ ਜਾਂ ਰੱਸੀਆਂ ਰੱਸੇ ਪਾ ਲਾਂਗੇ।
ਨਹੀਂ ਨਹੀਂ, ਕੱਲੂ ਨਹੀਂ ਇੰਨੇ ਪੱਠੇ ਹੋਣੇ ਕੱਲੂ।
ਓਏ ਅੱਜ
ਅੱਜ ਤਾਂ ਲੋੜ ਹੀ ਨਹੀਂ, ਅੱਜ ਨਹੀਂ ਇੰਨੀ। ਆਹ ਤਾਂ ਇੰਨੇ ਆ ਕਹਿੰਦੇ ਘਰੇ ਲੈ ਨਹੀਂ ਆ ਤਾਂ।
ਉਹ ਰੱਸੀ ਪੈ ਜਾਣੀ ਮਗਰ ਲੱਗੀ। ਆਹ ਤਾਂ ਘਰੇ ਲੈ ਜਾਣ ਕੋਈ, ਜੱਸੇ ਨੂੰ ਕੁਛ ਤੇਰੇ ਘਰੇ ਸੱਟ ਦੇਣੇ, ਕੁਛ ਆਪਦੇ ਘਰੇ ਪਾ ਦੇਣੇ।
ਲਓ ਵੀ ਮਿੱਤਰੋ,
ਸਿੱਧਾ ਕਰਕੇ ਭੈਣ ਮੈਨੂੰ ਪਹਿਲਾਂ ਪਿੱਠੂ ਚੁਕਾ ਦਿਓ। ਆ ਆ ਕਰ Joban ਮੋਟਰ।
ਇਹਨੂੰ ਆਇਓ ਓਏ, ਚਾ ਢਾਈ ਮਣ ਦੀ
ਕੀ ਕਰਨਾ
ਉਹ ਮੋਟਰ
ਪੰਡ ਜਗਾਈ ਐ ਸੱਤੂ ਨੂੰ।
ਸੱਤੂ ਮੇਰੇ ਵੀਰੋ ਕੱਲਾ ਪੰਡ ਚੱਕਣ ਲੱਗਾ ਸਰ ਤੇ।
ਵੇਖੋ ਹੁਣ ਜ਼ੋਰ ਵੇਖੋ ਕਿਹੜਾ ਕੱਲਾ ਪੰਡ ਚੱਕਦਾ।
ਸੱਤੂ ਤੇ ਜ਼ੋਰ ਵਰਖਿਆ ਜਾਣਾ।
ਕੋਈ ਨੀ, ਇੱਕ ਨਾ ਕਰ ਲਾਂਗੇ। ਆਵੇ ਇਹਨਾਂ ਨੂੰ ਫੜਾ ਦੀ ਚਾਬੀ।
ਆ ਫੜ
ਓਏ ਜੱਸੇ ਮੋਟਰਸਾਈਕਲ ਪਾ ਕਰੀ।
ਇੱਥੇ ਲਿਆਵਾਂ।
ਆਹੋ
ਓਏ ਜਮਾਂ ਹੀ ਜੂ ਦੀ ਚਾਲ ਤੋਰੀ ਉੱਥੋਂ ਤਿੱਕਰਾਂ। ਇਹਨਾਂ ਓਏ ਮੜਕ ਮਗਰੇ ਮਗਰ ਚੱਕਣ ਲਾ ਦੋ ਅਗਲੀ ਨੇ ਬਿਜਲੀ ਚੱਕ।
ਬਲਬ ਛੱਡ ਦੇ ਬਲਬ, ਬੈਟਰੀ ਡਾਊਨ।
ਮੋਟਰਸਾਈਕਲ ਕਹਿੰਦਾ ਇੱਥੇ ਲਿਆਉਣਾ ਮੈਂ, ਕਿ ਉੱਥੇ ਲੈ ਚੱਲੀਏ?
ਉੱਥੇ ਹੀ ਲੈ ਜਾ, ਚਕਾਓ ਸੱਤੂ ਨੂੰ ਯਾਰ।
ਚਲੋ ਫੜੋ।
ਸੱਤੂ ਚੱਕ, ਓਏ ਚਕਾ ਸਿਰ ਤੇ ਸੱਤੂ ਦੇ। ਯਾ
ਆ ਲਾਲ ਹੋ ਗਿਆ ਚੱਕਣ।
<laughs> ਲਾਲ ਹੋ ਗਿਆ ਸੱਤੂ।
ਓਏ ਵੇਖ,
ਸੱਤੂ ਓਏ
ਹਸਾਣਾ ਓਏ ਹਸਾਣਾ ਓਏ, ਨਾ ਪੰਗਾ ਨਹੀਂ ਲਈਦਾ ਹੁੰਦਾ, ਪੰਡ ਚੱਕੀ ਉਹਨੇ।
ਸੱਤੂ ਕੀ ਚੰਗਿਆ ਸੱਤੂ ਨੇ ਬਈ ਆ ਵੇਖ ਲੋ, ਸੱਤੂ ਦਾ ਔਖਾ ਹੈ।
ਵੱਡਾ ਸਟੈਂਡ ਲਾ ਦੇ ਆਪਣੇ ਜੱਸੇ ਓਏ।
ਉਹ ਵੱਡਾ ਲਾ ਦੀ ਕਿਉਂ ਡੋਲ ਦੇ ਡੋਲ। ਓ ਚਾਚਾ ਡੋਲੇ ਜੇ ਖਾਂਦਾ ਜਾਂਦਾ ਆ, ਛੱਲੇ ਬੰਦੇ ਆਉਂਦੇ
ਇਹਦਾ ਇਹ ਸਿਰੇ ਪਹੁੰਚ ਜੂ, ਵੇਖੀ ਹੁਣ ਮਾੜਾ ਜਿਹਾ
ਡੋਲੇ ਜੇ ਖਾਂਦਾ ਜਾਂਦਾ।
ਵੇਖੀ ਕਿਤੇ ਕੱਲ ਨੂੰ ਲੱਤ ਤੇ ਨਾ ਪੈ ਜੇ। ਹੌਲੀ।
ਓਏ
ਲੋ ਲਾ ਉੱਥੇ ਚੜਾਉਣ ਲੱਗਾ।
ਆ ਲੈ ਵਾ ਲੈ ਵਾ।
ਉਹ ਤੀਜੇ ਲੋਚ ਓਏ।
ਲਓ ਵੀ ਮਿੱਤਰੋ ਆਈ ਟਰਾਲਾ ਲੋਡ ਚਾ ਆ, ਦੂਜਾ ਜਾਂ ਤੀਜਾ ਲੋ ਲਾ ਲਈ ਇਹਨੂੰ ਕਹਿ ਚਲਾਉਣਾ ਵੀ ਨਹੀਂ ਆਉਂਦਾ ਸਾਲੇ ਨੂੰ। ਹੌਲੀ ਚੱਲ। ਲਓ ਵੀ ਮਿੱਤਰੋ ਆਪਾਂ ਮਾਰ ਲਈਏ ਜਹਾਜ਼ ਦੀ ਕਿੱਕ। ਓਹੋ ਫਰੀ ਹੋ ਗਈ ਪਹਿਲੀ ਕਿੱਕ। ਆ ਹੋ ਗਿਆ ਸਟਾਰਟ ਪਹਿਲੀ ਕਿੱਕ ਤੋਂ। ਇਹ ਆ ਦੇਸੀ ਜੁਗਾੜ ਲਾਇਆ ਹੋਇਆ। ਉਹ ਫਿਰ ਬੰਦ ਹੋ ਗਿਆ, ਖੜ ਜਾ ਬੰਦ ਕਰ ਗਾਣੇ। ਲਓ ਵੀ ਮਿੱਤਰੋ ਮਿਲਦੇ ਹੁਣ ਅਗਲੇ ਵਲੌਗ ਦੇ ਵਿੱਚ। ਅਗਲਾ ਕਿਹੜਾ ਆਉਂਦਾ ਵੇਖੋ, ਵਾਲੇ ਤਾਂ ਵੱਢਣ ਵਾਲੇ ਵਾਧੂ ਪਏ ਆ, ਇਹੀ ਆਊਗਾ। ਤੇ ਮਿਲਦੇ ਆ ਅਗਲੇ vlog. Love you sir, like share ਤੇ ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਓ ਭੁੱਲਰਾ ਚੈਨਲ ਨੂੰ ਕੀ ਕਰ ਦਿਓ ਸਾਡੇ ਨੂੰ, ਸ਼ੱਕਰਪਾਰਾ ਚੈਨਲ ਨੂੰ ਕਰ ਦਿਓ।
ਸ਼ੱਕਰਪਾਰਾ ਓਏ ਉਹ ਕਲਿੱਪ ਕਰੀ ਰੀਸੈਂਟ ਮੇਰੇ।
ਇਹ ਕਰਦਾ ਕਰਦਾ ਕਲਿੱਪ ਇਹ ਵੀ ਆ ਲੈ ਬਣਾ।